ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਮੇਰਾ ਨਾਮ ਭਿੰਦਰ ਸਿੰਘ ਹੈ ਜੀ, ਪਿੰਡ ਘੰਡਾ ਬੰਦਾ ਜੀ।
ਪਿੰਡ? ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ ਆਪਣਾ, ਲਾਸਟ ਪਿੰਡ ਹੈ ਜੀ ਬਠਿੰਡੇ ਦਾ ਜੀ ਇਹ।
ਜ਼ਿਲ੍ਹਾ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂਜੀ ਬਾਈ, ਦਿਖਾਓ ਅੱਜ ਵੀ ਗਾਈਆਂ ਨੂੰ ਮਸ਼ੀਨਾਂ ਨਾਲ ਧਾਰਾਂ ਚੋਂਦੇ ਜੀ।
ਹਾਂ, ਬਸ ਉਹ ਉਹ ਮੁੰਡਾ ਗਿਆ ਵਾ ਜੀ ਲੈਣ ਪਸ਼ੂ ਉਧਰੋਂ ਉਧਰੋਂ ਕੱਢ ਕੇ ਪੈਨ ਚੋਂ ਲਿਆਂਦੇ ਜੀ ਇੱਧਰ।
ਠੀਕ ਹੈ ਜੀ,
ਆਹ ਦੇਖ ਲਓ, ਆਪਣੇ ਆਪ ਹੀ ਇੱਧਰ ਆਈ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ ਬਾਈ, ਦੇਖ
ਹਾਂਜੀ, ਡਰਮਾਂ ਤੇ ਮਸ਼ੀਨਾਂ ਲਾ ਕੇ ਉਹ ਮਿਲਕਿੰਗ ਮਸ਼ੀਨ ਚੜਾ ਕੇ ਉਹ ਚਵਾਈ ਕਰੀ ਜਾਂਦੀ ਇਹਨਾਂ ਦੀ।
ਠੀਕ ਹੈ ਜੀ। ਦੇਖੋ ਜੀ, ਆਪ ਦੇ ਆਪ ਲੱਗੇ ਪਏ ਜੀ। ਟਾਈਮ ਕਿੰਨਾ ਹੋ ਗਿਆ ਬਾਈ ਦੇਖਿਓ?
ਟਾਈਮ ਇਸ ਟਾਈਮ ਸਾਢੇ ਕੁ ਪੰਜ ਹੋ ਗਏ ਜੀ।
ਦੇਖੋ ਜੀ, ਸਾਰੇ ਆਪ ਦੇ ਆਪ ਹੀ ਆ ਗਏ ਜੀ ਪਸ਼ੂ। ਦੇਖੋ ਲਾਈਨਾਂ ਚ ਆਪ ਦੇ ਆਪ ਲੱਗ ਗਏ ਜੀ, ਜਿਵੇਂ ਆਪਾਂ ਬੱਸ ਚੜ੍ਹਨ ਨੂੰ ਲੱਗਦੇ ਲਾਈਨਾਂ 'ਚ। ਦੇਖੋ ਜੀ ਆਪਦੇ ਆਪ ਆ ਗਏ।
ਹਾਂਜੀ, ਇਹਨਾਂ ਦਾ ਕੋਈ ਵੱਡੀ ਗੱਲ ਆ ਵੀ ਨਿਆਣਾ ਵਗੈਰਾ ਜਾਂ ਕੁਛ ਵੀ ਇਦਾਂ ਦਾ ਨਹੀਂ ਅਸੀਂ ਕਰਦੇ ਨਾ, ਬਸ ਉੱਪਰੋਂ ਗਾਨੀ ਫੜ ਕੇ ਰੱਸੀ ਪਾਉਣੀ ਹੈਗੀ ਉੱਪਰੋਂ, ਬਸ ਧੋ ਕੇ ਥਣ ਸਾਫ਼ ਕਰਕੇ ਜੀ ਤੇ ਮਸ਼ੀਨਾਂ ਚੜਾ ਦਿੰਦੇ ਜੀ ਉੱਪਰ ਇਹਨਾਂ ਦੇ, ਬਸ ਮੁੜ ਕੇ ਡਿੱਪ ਵਗੈਰਾ ਕਰਕੇ ਬਾਹਰ ਕੱਢ ਦਿੰਦੇ ਇੱਥੋਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਬਾਈ, ਹੁਣ ਤੁਹਾਨੂੰ ਹੁਣ ਧਾਰਾਂ ਚੋਂਦੇ ਦਿਖਾਉਣੇ ਬਾਈ, ਮਸ਼ੀਨਾਂ ਵੀ ਲਾਉਣਗੇ।
ਹਾਂਜੀ।
ਹਾਂਜੀ ਬਾਈ, ਦੇਖੋ ਜੀ, ਮੁਲਾਜ਼ਮ ਬਾਈ ਤੇ ਲੱਗਿਆ ਧਾਰਾਂ ਚੋਣ, ਧੋ ਕੇ ਥਣ ਥੁਣ ਚੰਗੀ ਤਰ੍ਹਾਂ ਸਾਫ਼ ਕਰਕੇ ਚੱਡਾ, ਤੇ ਹੁਣ ਲਾਉਣਗੇ ਮਸ਼ੀਨਾਂ। ਤੇ ਦੇਖ ਸਕਦੇ ਹੋ ਜੀ, ਕਈ ਬਾਈਆਂ ਨੇ ਮੈਨੂੰ ਕਿਹਾ ਸੀ, ਕਮੈਂਟ ਕਰਿਆ ਸੀ ਵੀ ਤੁਸੀਂ ਮਸ਼ੀਨਾਂ ਧਾਰਾਂ ਕੱਢਦੇ ਦਿਖਾਓ ਜੀ, ਅੱਜ ਕੱਲ੍ਹ ਵੀ ਮਸ਼ੀਨਾਂ ਲਾਉਂਦੇ ਦਿਖਾਓ ਕਿਵੇਂ ਕੱਢਦੇ ਹੁੰਦੇ ਧਾਰਾਂ ਚੋਂਦੇ ਆ। ਆਹ ਮਸ਼ੀਨ ਜੀ, ਆਹ ਚੱਲ ਪਈ ਮੋਟਰ। ਠੀਕ ਹੈ ਜੀ। ਉਹ ਤੱਕ ਲਿਆ ਸਟੈਪ ਆ ਗਈ ਜੀ, ਤੋੜ ਲਾ ਕੇ ਬਾਈ ਨੇ ਬਰਤਨ ਸਾਫ਼ ਕਰਿਆ ਜੀ ਪਹਿਲਾਂ ਪਾਣੀ ਨਾਲ। ਦੇਖੋ ਜੀ, ਬਾਈ ਮਸ਼ੀਨ ਲਾਉਂਦਾ। ਦੇਖੋ ਜੀ ਲਾਤਾ, ਦੇਖੋ ਜੀ, ਛੱਡਤੀ ਧਾਰ ਪਾਣੀ। ਦੇਖੋ ਜੀ, ਇਹ ਤਾਂ ਲੱਗਾ ਜੀ। ਠੀਕ ਹੈ ਜੀ। ਆਹ ਦੂਸਰੀ ਲਾਤੀ ਜੀ, ਦੇਖ ਸਕਦੇ ਹੋ ਜੀ, ਇੱਦਾਂ ਲੱਗ ਜੀ। ਹਾਂਜੀ ਬਾਈ, ਕਿੰਨੇ ਕੁ ਟਾਈਮ 'ਚ ਹੋ ਧਾਰ ਨਿਕਲ ਜਾਂਦੀ ਹੈ?
ये छह मिनट में निकलेगी एक छह मिनट में एक बार।
ਛੇ ਮਿੰਟ। ਠੀਕ ਹੈ ਜੀ, ਠੀਕ। ਇੱਕ ਗਾਂ ਨੂੰ ਛੇ ਮਿੰਟ ਲਾ ਦਿਓ ਜੀ, ਦੇਖ ਸਕਦੇ ਹੋ। ਹੁਣ ਇੱਧਰਲੀ ਧੋ ਦੇ ਕਰਨ ਥਾਂ ਬਾਈ ਨੇ ਥਣ ਧੋ ਦੇ ਜੀ ਇੱਧਰਲੇ। ਤੇ ਸਾਢੇ ਕੁ ਪੰਜ ਦਾ ਟਾਈਮ ਹੋ ਗਿਆ ਜੀ। ਆਹ ਦੇਖੋ ਜੀ, ਲੱਗ ਕਰਤੀ, ਦੋ ਲਾਤੀਆਂ ਜੀ ਪਹਿਲਾਂ, ਇਹ ਡਰਮ ਲਾ ਦੇ ਜੀ ਡਰਮ। ਦੇਖੋ ਜੀ, ਆਪਦੇ ਆਪ ਆ ਜਾਂਦੇ ਜੀ।
ਦੇਖੋ, ਤਿੰਨਾਂ ਦੇ ਲਾਤੀਆਂ ਜੀ, ਤਿੰਨ ਇੱਧਰਲੀ ਸਾਈਡ ਖੜਦੀਆਂ, ਤਿੰਨ ਇੱਧਰਲੀ ਸਾਈਡ। ਠੀਕ ਹੈ ਜੀ, ਥਣ ਧੋ ਕੇ ਜੀ। ਤੇ ਬਾਕੀ ਆਪਾਂ ਲੈਣੇ ਬਾਈ ਤੋਂ ਜਾਣਕਾਰੀ ਜੀ। ਹਾਂਜੀ ਬਾਈ ਜੀ, ਇਹ ਮਸ਼ੀਨ ਕਿੱਥੋਂ ਲਿਆਂਦੀ ਸੀ ਜੀ ਆਪਾਂ ਜਿਹੜੀ ਧਾਰ ਚੋਣ ਵਾਲੀ?
ਇਹ ਬਾਈ ਜੀ ਮੋਗਲ ਲੈਤੀ ਸੀ ਜੀ ਆਪਾਂ।
ਠੀਕ ਹੈ ਜੀ। ਕਿੰਨੇ ਕੁ ਪੈਸੇ ਦੀ ਆਈ ਸੀ ਵੀਰੇ?
ਇਹ ਡੇਢ ਲੱਖ ਦੇ ਲਗਭਗ ਆਈ ਸੀਗੀ ਉਸ ਟਾਈਮ।
ਠੀਕ ਹੈ ਜੀ। ਇੱਕ ਗਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਵੀਰੇ ਚੋਣ ਨੂੰ?
ਹਾਂਜੀ, ਇਹ ਪੰਜ ਛੇ ਮਿੰਟ ਲੱਗਦੇ ਜੀ ਸਫੀਸ਼ੀਐਂਟ ਬਸ।
ਠੀਕ ਹੈ ਜੀ।
ਹਾਂਜੀ, ਉਹ ਵੈਸੇ ਪਸ਼ੂ ਦੀ ਚਵਾਈ ਤੇ ਡਿਪੈਂਡ ਕਰਦਾ ਜੀ, ਕਈ ਵਾਰ ਜ਼ਿਆਦਾ ਟਾਈਟ ਚਵਾਈ ਆ, ਇੱਕ ਦੋ ਮਿੰਟ ਵੱਧ ਲੈ ਜਾਂਦੀ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਚਾਰ ਤੋਂ ਪੰਜ ਮਿੰਟ ਐਵਰੇਜ ਜੀ ਇਹੋ ਜਿਹਾ ਕੁਛ ਟਾਈਮ ਲੈਂਦੇ ਜੀ ਇਹ।
ਠੀਕ ਹੈ ਜੀ।
ਹਾਂਜੀ,
ਬਾਕੀ ਉਹ ਦੁੱਧ ਤੁਹਾਨੂੰ ਦੀਦਾ ਜੀ ਜਦੋਂ ਮੌਕੇ ਦਾ ਆਟੋਮੈਟਿਕ?
ਦੁੱਧ ਹਾਂ ਉਹਦੇ ਥੱਲੇ ਕਲੌ ਲੱਗੇ ਹੋਏ ਜੀ, ਉਹ ਕੱਚ ਦੇ ਲੱਗੇ ਹੋਏ ਜੀ, ਸਾਰਾ ਦੁੱਧ ਦਿਖਦਾ ਜੀ ਉਹਦੇ ਚ।
ਹਾਂਜੀ ਹਾਂਜੀ। ਠੀਕ ਹੈ ਜੀ।
ਜਦੋਂ ਉਹਨੂੰ ਹਟ ਜਾਂਦਾ ਜੀ, ਉਦੋਂ ਲਾ ਲੈਂਦੇ ਜੀ ਇਹਨਾਂ ਨੂੰ, ਲਾ ਕੇ ਦੂਜੇ ਲਾ ਲੈਂਦੇ ਜੀ ਨਾਲ ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਥਾਂ ਧੋਤੇ ਜੀ ਮੰਨ ਲਓ, ਤੇ ਇਹਨਾਂ ਹੀ ਲੱਗੀ ਹੋਈ ਆ ਮਸ਼ੀਨਾਂ, ਇਹ ਤਿਆਰ ਖੜੀਆਂ, ਇਹਨਾਂ ਨੂੰ ਲਾ ਕੇ ਇਹਨਾਂ ਲਾ ਤੇ ਇਹ ਨਗਾਤੀਆਂ ਜੀ, ਆਪਦੇ ਪੈਂਚ ਚਲੇ ਜਾਂਦੀਆਂ ਪੱਠੇ ਖਾਣ, ਉਧਰ ਪਿੱਛੋਂ ਪਸ਼ੂ ਚੜ ਜਾਣਗੇ ਤੇ ਆ ਕੇ ਜੀ, ਮੁੜ ਕੇ ਇਹਨਾਂ ਲਾ ਕੇ ਇਹਨਾਂ ਲੱਗ ਜਾਣਗੀਆਂ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਐਂ ਪ੍ਰੋਸੈਸ ਚੱਲਦਾ ਜੀ ਸਾਰਾ।
ਬਾਈ ਦੇਖ ਸਕਦੇ ਹੋ, ਬਾਈ ਕਹਿੰਦਾ ਉਹ ਜਿਹੜੇ ਚਿੱਟੇ ਜਿਹੇ ਕੱਚ ਦਾ ਜੀ, ਜ਼ੂਮ ਕਰਕੇ ਦਿਖਾਉਣਾ ਜੀ ਤੁਹਾਨੂੰ। ਦੇਖੋ ਜੀ, ਚਿੱਟੇ ਚਿੱਟੇ ਜਿਹੇ ਨਹੀਂ ਹੈਗਾ, ਉੱਥੇ ਦੁੱਧ ਨਿਕਲਦਾ। ਠੀਕ ਹੈ ਜੀ। ਪੰਜ ਤੋਂ ਛੇ ਮਿੰਟ ਬਾਈ ਕਹਿੰਦਾ ਲੱਗਣਗੇ। ਬਾਕੀ ਗਾਈਆਂ ਤੁਹਾਨੂੰ ਦਿਖਾਉਣਾ ਜੀ, ਲਾਈਨ 'ਚ ਲੱਗ ਗਏ ਇਧਰ ਤਿੰਨ ਤੇ ਤਿੰਨ ਇਧਰਲੀ ਸਾਈਡ ਆ ਗਏ ਜੀ। ਲਾ ਕੇ ਮਸ਼ੀਨਾਂ ਬਾਈਆਂ ਨੇ ਨਾਲ ਦੀ ਨਾਲ ਇੱਧਰਲੀ ਸਾਈਡ ਕਰ ਦਿੰਦੇ ਜੀ। ਦੇਖੋ ਬਾਈ ਜੀ, ਲਾਈਨਾਂ 'ਚ ਆਪ ਆਟੋਮੈਟਿਕ ਆ ਗਈਆਂ ਜੀ ਆਪਣੀਆਂ ਗਾਈਆਂ, ਤੇ ਬਾਕੀ ਪਿੱਛੇ ਖੜੀਆਂ। ਠੀਕ ਹੈ ਜੀ। ਇਹ ਚੋਲੀਆਂ ਧਾਰਾਂ ਇੱਧਰ ਦੀ ਇੱਧਰ ਬਾਹਰ ਨਿਕਲ ਆਉਣਗੀਆਂ ਜੀ। ਬਾਕੀ ਤੁਹਾਨੂੰ ਬਾਹਰ ਨਿਕਲਦੀ ਵੀ ਵੀਡੀਓ ਬਣਾ ਹੀ ਦਿੰਦੇ ਜੀ, ਦਿਖਾਈ ਦਿੰਦੇ ਜੀ। ਹਾਂਜੀ ਬਾਈ ਜੀ, ਜਿਵੇਂ ਥਣ 'ਚ ਸਿੱਧੀ ਸੁੱਧੀ ਆ ਜਾਂਦੀ, ਫਿਰ ਮਸ਼ੀਨ ਨਾਲ ਚੋਣੇ ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਇਹਦਾ?
ਇਹ ਵੈਸੇ ਤਾਂ ਥਣ ਧੋਣ ਵੇਲੇ ਪਤਾ ਲੱਗ ਜਾਂਦਾ ਜੀ, ਦੇਖ ਲੈਂਦੇ ਜੀ, ਥਣ ਧਾਰਾ ਮਾਰ ਕੇ ਇੱਕ ਇੱਕ ਦੇਖ ਲੈਂਦੇ ਸਾਰੇ ਦੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਰੂਟੀਨ ਦਾ ਕੰਮ ਆ ਜੀ, ਪਤਾ ਲੱਗ ਹੀ ਜਾਂਦਾ, ਜਾਨਵਰ ਦੱਸ ਦਿੰਦਾ ਜੀ ਵੀ ਉਦਾਸ ਆ ਜਾਂ ਕਿੱਦਾਂ ਪ੍ਰੋਬਲਮ ਆ ਜਾਂ ਕੋਈ ਸੋਜ ਵਗੈਰਾ ਆਈ ਹੋਈ ਹੈਗੀ, ਉਹਦਾ ਪਤਾ ਲੱਗ ਜਾਂਦਾ ਜੀ ਸਟੇਟਸ ਦਾ ਤਾਂ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਹਾਂਜੀ ਬਾਈ ਜੀ, ਧਾਰਾਂ ਨਿਕਲ ਗਈਆਂ ਇਹਨਾਂ ਦੀਆਂ? ਹਾਂਜੀ ਹਾਂਜੀ, ਚਲੋ ਆਹ ਦੇਖੋ, ਆਹ ਦੇਖੋ ਜੀ, ਤਿੰਨ ਇੱਧਰ ਨੂੰ ਜਾਣਗੀਆਂ ਜੀ ਹੁਣ। ਦੇਖੋ ਜੀ, ਤਿੰਨਾਂ ਦੀ ਧਾਰਾਂ ਨਿਕਲ ਗਈਆਂ ਜੀ। ਠੀਕ ਹੈ ਜੀ। ਦੇਖੋ ਲੈਣ ਵਾਸਤੇ ਲਈ ਦੇਖੋ, ਉਹ ਹਲੇ ਤੁਰੀ ਨਹੀਂ ਜੀ ਗਾਂ, ਦੇਖੋ ਉਹ ਖੜੀ ਆ ਵੀ ਉਹ ਗਾਂ ਖੜੀ ਵਾਲੇ ਹਨਾ। ਦੇਖੋ ਜੀ, ਉਹ ਖੜੀ ਆ ਬਈ, ਤੇ ਜਦੋਂ ਉਹਨੂੰ ਹੱਕ ਕੇ ਇੱਧਰ ਕਰਾਂਗੇ ਜੀ, ਫੇਰ ਆਊਗੀ। ਦੇਖੋ, ਇਹ ਵੀ ਗਿੱਝੇ ਹੋਏ ਜੀ। ਦੇਖੋ ਆਹ ਤੁਰ ਪਈ, ਦੇਖੋ ਆਪ ਦੇ ਆਪ ਜਾਨਵਰ ਅੱਖ ਲੱਗਦਾ ਜੀ, ਦੇਖ ਸਕਦੇ ਹੋ। ਇਹ ਆਹ ਜੀ। ਹਾਂਜੀ, ਦੇਖ ਸਕਦੇ ਹੋ ਬਈ, ਆਟੋਮੈਟਿਕ ਲੈਣਾ ਕਿ ਆਪ ਦੇ ਆਪ ਗਿੱਝੇ ਹੋਏ ਜੀ। ਦੇਖ ਸਕਦੇ ਹੋ, ਤਿੰਨ ਹੋਰ ਆ ਗਏ ਜੀ, ਤਿੰਨ ਇੱਧਰਲੀਆਂ ਵੀ ਲਾਤੀਆਂ ਮਸ਼ੀਨਾਂ, ਦੇਖ ਸਕਦੇ ਹੋ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਦੁੱਧ ਆਪਣਾ ਕਿੱਥੇ ਸੇਲ ਕਰਦੇ ਜੀ ਤੁਸੀਂ ਫਿਰ?
ਕਿੱਥੇ ਪੈਂਦਾ ਦੁੱਧ? ਹੁਣ ਤਾਂ ਪਿੰਡ ਆਪਣੇ ਮਿਲਕ ਕਲੈਕਸ਼ਨ ਸੈਂਟਰ ਬਣਿਆ ਵਾ ਜੀ, ਇੱਥੇ ਚਿਲਿੰਗ ਸੈਂਟਰ ਬਣਿਆ ਵਾ ਜੀ ਆਪਣੇ ਜੀ ਦੇ ਨਾਂ ਤੇ, ਉਹ ਲੈ ਕੇ ਜਾਂਦੇ ਹੁੰਦੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਪਹਿਲਾਂ ਨੈਸਲੇ ਨੂੰ ਚੱਲਦਾ ਸੀਗਾ, ਤਿੰਨ ਸਾਲ ਚੱਲਿਆ ਸਾਡਾ।
ਠੀਕ ਹੈ ਜੀ।
ਸਾਲ ਕੁ ਪਹਿਲਾਂ ਸਾਡਾ ਕੋਈ ਉਹਨਾਂ ਨਾਲ ਬਹਿਸ ਜੀ, ਜਿੱਦ ਬਹਿਸ ਜੀ ਹੋ ਗਈ ਸੀ ਫੀਡ ਦੇ ਅਕੋਰਡਿੰਗ, ਨੈਸਲੇ ਨੇ ਬੰਦ ਕਰਤਾ ਸੀਗਾ ਜੀ।
ਠੀਕ ਹੈ। ਠੀਕ ਹੈ ਜੀ।
ਫਿਰ ਉਹ ਉਸ ਤੋਂ ਬਾਅਦ ਫਿਰ ਇੱਥੇ ਹੀ ਚੱਲਦਾ ਜੀ ਹੁਣ ਸਾਡਾ, ਡੇਢ ਕੁ ਸਾਲ ਹੋ ਗਏ ਚੱਲਦੇ ਨੂੰ।
ਠੀਕ ਹੈ ਜੀ।
ਪਹਿਲਾਂ ਵੀ ਇਹਨਾਂ ਕੋਲ ਚੱਲਦਾ ਸੀਗਾ ਜੀ।
ਠੀਕ ਹੈ ਜੀ। ਕੀ ਰੇਟ ਰੂਟ ਪੈਂਦਾ ਜੀ ਆਪਣਾ?
ਹਾਂਜੀ, ਰੇਟ ਉਨਤਾਲੀ, ਸਾਢੇ ਉਨਤਾਲੀ, ਚਾਲੀ ਦੇ ਲਗਭਗ ਐਸਟੀਮੇਟ ਜਿਹਾ ਚਲਾ ਜਾਂਦਾ ਜੀ ਰੇਟ ਇਸ ਟਾਈਮ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜੀਤਾ ਫਾਰਮ ਟੀਵੀ, ਤਾਂ ਕਿ ਤੁਹਾਨੂੰ ਨਵੀਂ ਨਵੀਆਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਿਹੜਾ ਟਾਈਮ ਕੱਢਿਆ,
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਜੀ ਇੱਥੇ।
ਤੇ ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.